ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਕਹਾਉਤਾਂ 16 ਅਧਿਆਇ ਦੀ 5, 6 ਔਰ 7 ਨੰਬਰ ਆਇਤ। ਹਰੇਕ ਜਿਹਦੇ ਮਨ ਵਿੱਚ ਹੰਕਾਰ ਹੈ, ਉਸ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ। ਮੈਂ ਦਲੇਰੀ ਨਾਲ ਆਖਦਾ ਹਾਂ ਕਿ ਅਜਿਹੇ ਲੋਕ ਬਿਨਾਂ ਸਜ਼ਾ ਤੋਂ ਨਾ ਛੁੱਟਣਗੇ। ਦਇਆ ਅਤੇ ਸੱਚਾਈ ਨਾਲ ਕੁਧਰਮ ਢਕਿਆ ਜਾਂਦਾ ਹੈ ਅਤੇ ਯਹੋਵਾ ਦਾ ਭੈ ਮੰਨਣ ਕਰਕੇ ਲੋਕ ਬੁਰਾਈ ਤੋਂ ਬਚੇ ਰਹਿੰਦੇ ਹਨ। ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਹੈ, ਤਾਂ ਉਹ ਉਸ ਦੇ ਵੈਰੀਆਂ ਨਾਲ ਵੀ ਉਸ ਦਾ ਮੇਲ ਕਰਵਾਉਂਦਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਇਹ ਦੱਸ ਰਹੇ ਨੇ, ਪਰਮੇਸ਼ਵਰ ਕਹਿੰਦੇ ਆ ਕਿ ਹਰੇਕ ਜਿਹਦੇ ਮਨ ਦੇ ਵਿੱਚ ਹੰਕਾਰ ਆ, ਹਰੇਕ ਉਹ ਇਨਸਾਨ, ਚਾਹੇ ਉਹ ਬਲੀਵਰ ਆ, ਚਾਹੇ ਉਹ ਨਾਨ ਬਲੀਵਰ ਆ, ਤੇ ਚਾਹੇ ਉਹ ਨਾਨ ਬਲੀਵਰ ਆ, ਚਾਹੇ ਉਹ ਬਲੀਵਰ ਆ, ਕੋਈ ਵੀ ਪਰਸਨ ਆ ਜਿਸ ਦੇ ਮਨ ਦੇ ਵਿੱਚ ਹੰਕਾਰ ਆ, ਪਰਮੇਸ਼ਰ ਨੂੰ ਉਸ ਤੋਂ ਘਿਣ ਆਉਂਦੀ ਆ, ਪਰਮੇਸ਼ਰ ਨੂੰ ਪਸੰਦ ਨਹੀਂ ਕਰਦਾ। ਤੇ ਪਰਮੇਸ਼ਰ ਦੇ ਦਾਸ ਕਹਿੰਦੇ ਆ ਕਿ ਮੈਂ ਦਲੇਰੀ ਨਾਲ ਆਖਦਾ ਹਾਂ ਕਿ ਅਜਿਹੇ ਲੋਕ ਬਿਨਾਂ ਸਜ਼ਾ ਤੋਂ ਨਹੀਂ ਛੁੱਟਣਗੇ।
ਸੱਚਮੁੱਚ ਜਿਹੜੇ ਲੋਕ ਦਿਲ ਦੇ ਵਿੱਚ ਹੰਕਾਰ ਰੱਖਦੇ ਆ, ਘਮੰਡ ਰੱਖਦੇ ਆ, ਉਹ ਸਜ਼ਾ ਤੋਂ ਬਿਨਾਂ ਨਹੀਂ ਛੁੱਟਣਗੇ। ਧਰਤੀ 'ਤੇ ਵੀ ਸਜ਼ਾ ਪਾਉਣਗੇ ਔਰ ਸਵਰਗ ਦੇ ਨਰਕ ਦੇ ਵਿੱਚ ਵੀ ਜਾ ਕੇ ਉਹ ਸਜ਼ਾ ਨੂੰ ਪਾਉਣਗੇ। ਜਦੋਂ ਪਰਮੇਸ਼ਰ ਦੇ ਨਿਆਂ ਦੇ ਦਿਨ ਆਉਣਗੇ ਤੇ ਉਹ ਸਜ਼ਾ ਨੂੰ ਜ਼ਰੂਰ ਪਾਉਣਗੇ। ਤੇ ਪਰਮੇਸ਼ਰ ਕਹਿੰਦੇ ਆ ਨੈਕਸਟ ਆਇਤ ਦੇ ਵਿੱਚ, ਦਇਆ ਅਤੇ ਸੱਚਾਈ ਨਾਲ ਕੁਧਰਮ ਢੱਕਿਆ ਜਾਂਦਾ ਹੈ ਤੇ ਯਹੋਵਾ ਦਾ ਭੈ ਮੰਨਣ ਕਰਕੇ ਲੋਕ ਬੁਰਾਈ ਤੋਂ ਬਚੇ ਰਹਿੰਦੇ ਆ। ਪਰਮੇਸ਼ਰ ਕਹਿੰਦੇ ਦਇਆ ਤੇ ਸੱਚਾਈ ਦੇ ਨਾਲ ਜਿਹੜਾ ਕੁਧਰਮ ਆ, ਪਰਮੇਸ਼ਰ ਕਹਿੰਦੇ ਅਗਰ ਤੁਹਾਡੇ ਅੰਦਰ ਦਇਆ ਆ, ਸੱਚਾਈ ਆ, ਉਹਦੇ ਨਾਲ ਕੀ ਹੁੰਦਾ ਆ? ਉਹਦੇ ਨਾਲ ਕੁਧਰਮ ਜਿਹੜਾ ਆ ਉਹ ਢੱਕਿਆ ਜਾਂਦਾ ਆ। ਕਹਿਣ ਦਾ ਭਾਵ ਕਿ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਦੂਸਰਿਆਂ ਦੇ ਪ੍ਰਤੀ ਦਇਆ ਆ, ਸੱਚਾਈ ਆ ਸਾਡੇ ਮਨਾਂ ਦੇ ਅੰਦਰ, ਤੇ ਸਾਡੇ ਜ਼ਿੰਦਗੀ ਦੇ ਵਿੱਚ ਕੋਈ ਵੀ ਪਾਪ ਠਹਿਰ ਨਹੀਂ ਪਾਊਗਾ ਤੇ ਪਰਮੇਸ਼ਰ ਦੇ ਭੈ ਦੇ ਕਰਕੇ ਅਸੀਂ ਕਿਸੇ ਵੀ ਬੁਰਾਈ ਦੇ ਵਿੱਚ ਨਹੀਂ ਫਸਾਂਗੇ, ਅਸੀਂ ਬਚੇ ਰਵਾਂਗੇ। ਪਰ ਬਹੁਤ ਵਾਰ ਐਦਾਂ ਨਹੀਂ ਹੁੰਦਾ। ਕੀ ਹੁੰਦਾ ਕਿ ਅਸੀਂ ਆਪਣੇ ਹੀ ਹੰਕਾਰ ਦੇ ਕਰਕੇ ਬੁਰਾਈ ਦੇ ਵਿੱਚ ਫਸ ਜਾਂਦੇ ਹਾਂ ਔਰ ਸਾਡੇ ਅੰਦਰ ਦਇਆ ਖਤਮ ਹੋ ਜਾਂਦੀ ਆ, ਸਾਡੇ ਅੰਦਰ ਸੱਚਾਈ ਖਤਮ ਹੋ ਜਾਂਦੀ ਆ। ਪਰ ਯਹੋਵਾ ਨੂੰ ਇਹ ਚੀਜ਼ ਨਹੀਂ ਪਸੰਦ। ਪਰਮੇਸ਼ਰ ਕਹਿੰਦੇ ਯਹੋਵਾ ਦਾ ਭੈ ਮੰਨਣ ਕਰਕੇ ਲੋਕ ਬੁਰਾਈ ਤੋਂ ਬਚੇ ਰਹਿੰਦੇ ਆ। ਤੇ ਸਾਨੂੰ ਚਾਹੀਦਾ ਕਿ ਅਸੀਂ ਯਹੋਵਾ ਦੇ ਵਚਨਾਂ ਦੇ ਵਿੱਚ ਜੋ ਵੀ ਸਾਨੂੰ ਸਿਖਾਇਆ ਗਿਆ ਆ, ਉਸ ਦੇ ਡਰ ਭੈ ਦੇ ਵਿੱਚ ਰਹੀਏ। ਤੇ ਨੈਕਸਟ ਆਇਤ ਦੇ ਵਿੱਚ ਕਿਹਾ ਆ, ਪਰਮੇਸ਼ਰ ਕਹਿੰਦੇ ਆ ਕਿ ਕਿਹੜੇ ਲੋਕ, ਪਰਮੇਸ਼ਰ ਉਹਨਾਂ ਦੇ ਲਈ ਕੀ ਕਰਦਾ ਆ, ਦਇਆਵਾਨ ਲੋਕਾਂ ਦੇ ਲਈ ਪਰਮੇਸ਼ਰ ਕੀ ਕਰਦਾ ਆ। ਪਰਮੇਸ਼ਰ ਕਹਿੰਦੇ ਜਦ ਕਿਸੇ ਦੀ ਚਾਲ ਯਹੋਵਾ ਨੂੰ ਭਾਉਂਦੀ ਹੈ, ਉਹ ਉਸ ਦੇ ਵੈਰੀਆਂ ਨਾਲ ਵੀ ਉਸ ਦਾ ਮੇਲ ਕਰਵਾਉਂਦਾ ਹੈ। ਪਰਮੇਸ਼ਰ ਕਹਿੰਦੇ ਆ ਜਿਨ੍ਹਾਂ ਦੇ ਮਨ ਦੇ ਅੰਦਰ ਹੰਕਾਰ ਨਹੀਂ ਆ, ਜਿਨ੍ਹਾਂ ਦੇ ਮਨ ਦੇ ਅੰਦਰ ਘਮੰਡ ਨਹੀਂ ਆ, ਪਰਮੇਸ਼ਰ ਕਹਿੰਦੇ ਆ ਕਿ ਜਿਹੜੇ ਲੋਕ ਦਇਆ ਤੇ ਸੱਚਾਈ ਦੇ ਨਾਲ ਚੱਲਦੇ ਆ, ਜਿਹੜੇ ਯਹੋਵਾ ਦਾ ਭੈ ਮੰਨਦੇ ਆ, ਜਿਹੜੇ ਬੁਰਾਈ ਤੋਂ ਬਚੇ ਰਹਿੰਦੇ ਆ, ਪਰਮੇਸ਼ਰ ਕਹਿੰਦੇ ਜਿਹਦੀ ਯਹੋਵਾ ਨੂੰ ਚਾਲ ਪਸੰਦ ਆਉਂਦੀ, ਚਾਲ ਚੱਲਣ ਕਹਿ ਲਓ, ਜੀਵਨ ਦਾ ਜਿਉਣ ਦਾ ਜਿਹੜਾ ਆ ਉਹ ਤਰੀਕਾ, ਜਿਨ੍ਹਾਂ ਦੇ ਦਿਲ ਸੱਚਾਈ ਦੇ ਨਾਲ ਭਰੇ ਹੋਏ ਆ, ਦਇਆ ਦੇ ਨਾਲ ਭਰੇ ਹੋਏ ਆ, ਪਰਮੇਸ਼ਰ ਨੂੰ ਉਹਨਾਂ ਦੇ ਇਸ ਜੀਵਨ ਤੋਂ ਪਰਮੇਸ਼ਰ ਖੁਸ਼ ਹੁੰਦਾ ਆ। ਪਰਮੇਸ਼ਰ ਉਹਨਾਂ ਦੇ ਚਾਲ ਚੱਲਣ ਨੂੰ ਜਿਹੜਾ ਪਸੰਦ ਕਰਦਾ ਆ ਤੇ ਪਰਮੇਸ਼ਰ ਕੀ ਕਰਦਾ ਆ ਕਿ ਉਹਨਾਂ ਦੇ ਵੈਰੀਆਂ ਦੇ ਨਾਲ ਵੀ ਉਹਨਾਂ ਦਾ ਮੇਲ ਕਰਵਾ ਦਿੰਦਾ ਆ। ਸੱਚਮੁੱਚ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਕੰਡੀਸ਼ਨ ਹੁੰਦੀ ਆ ਕਿ ਸਾਡੇ ਬਹੁਤ ਸਾਰੇ ਵੈਰੀ ਹੁੰਦੇ ਆ, ਕੋਈ ਇੱਕ ਵੀ ਸਾਡਾ ਸੱਜਣ ਨਹੀਂ ਹੁੰਦਾ, ਪਰ ਅਸੀਂ ਦਇਆ, ਸੱਚਾਈ ਔਰ ਅਸੀਂ ਭਲਾਈ 'ਤੇ ਚੱਲਦੇ ਰਹਿੰਦੇ ਹਾਂ, ਤਾਂ ਪਰਮੇਸ਼ਰ ਸਾਡੀ ਉਸ ਦਇਆ ਭਲਾਈ ਨੂੰ ਦੇਖਦੇ ਹੋਏ ਸਾਡਾ ਉਹਨਾਂ ਦੇ ਨਾਲ ਵੀ ਮਿਲਾਪ ਕਰਵਾ ਦਿੰਦਾ ਜੋ ਸਾਨੂੰ ਦੇਖਣਾ ਵੀ ਪਸੰਦ ਨਹੀਂ ਕਰ ਰਹੇ ਹੁੰਦੇ। ਸੱਚਮੁੱਚ ਆਪਣੀ ਦਇਆ, ਸੱਚਾਈ ਨੂੰ, ਭਲਾਈ ਨੂੰ ਨਾ ਛੱਡੋ। ਪਰਮੇਸ਼ਰ ਹਮੇਸ਼ਾ ਸਾਡੇ ਨਾਲ ਹੈ। ਪਰਮੇਸ਼ਰ ਸਾਨੂੰ ਹਮੇਸ਼ਾ ਸੰਭਾਲੀ ਰੱਖਦੇ ਆ। ਪਰਮੇਸ਼ਰ ਦੀ ਨਿਗਾਹ ਦੇ ਵਿੱਚ ਅਸੀਂ ਸਹੀ ਹੋਣੇ ਚਾਹੀਦੇ ਆ। ਤੇ ਜੋ ਸਾਡੇ ਰਿਸ਼ਤੇ ਨਾਤੇ ਆ, ਜੋ ਸਾਡੇ ਭੈਣ ਭਰਾ ਆ, ਜੋ ਕਿਸੇ ਵਜ੍ਹਾ ਦੇ ਕਾਰਨ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਜਾਂ ਸਾਡੇ ਦਿਲਾਂ ਦੇ ਅੰਦਰੋਂ ਮੀਨਸ ਕਿ ਕਿਸੇ ਦੇ ਦਿਲ ਦੇ ਅੰਦਰ ਸਾਡੇ ਲਈ ਕੋਈ ਨਫ਼ਰਤ ਜਾਂ ਵੈਰ ਵਿਰੋਧ ਹੈ, ਆਪਣੀ ਸੱਚਾਈ 'ਤੇ ਰਹੋ, ਆਪਣੀ ਇਮਾਨਦਾਰੀ 'ਤੇ ਰਹੋ, ਪਰਮੇਸ਼ਰ ਉਹਨਾਂ ਨਾਲ ਵੀ ਇੱਕ ਦਿਨ ਤੁਹਾਡਾ ਮੇਲ ਜ਼ਰੂਰ ਕਰਵਾਏਗਾ। ਤੋ ਸੱਚਮੁੱਚ ਅਸੀਂ ਹਮੇਸ਼ਾ ਪਰਮੇਸ਼ਰ ਦੇ ਡਰ ਭੈ ਦੇ ਵਿੱਚ ਔਰ ਪਰਮੇਸ਼ਰ ਦੀ ਦਇਆ ਸੱਚਾਈ ਦੇ ਵਿੱਚ ਰਹਿਣਾ ਹੈ। ਸਾਡੇ ਅੰਦਰ ਘਮੰਡ ਨਹੀਂ, ਪਰ ਦਇਆ ਹੋਣੀ ਚਾਹੀਦੀ ਹੈ। ਸਾਡੇ ਅੰਦਰ ਹੰਕਾਰ ਨਹੀਂ ਹੋਣਾ ਚਾਹੀਦਾ, ਪਰ ਸਾਡੇ ਅੰਦਰ ਭਲਾਈ ਹੋਣੀ ਚਾਹੀਦੀ ਹੈ, ਸੱਚਾਈ ਹੋਣੀ ਚਾਹੀਦੀ ਹੈ। ਤੋ ਸੱਚਮੁੱਚ ਅਸੀਂ ਸਾਰੇ ਹੀ ਰਲ ਕੇ ਅੱਜ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਦੇ ਕੋਲੋਂ ਦਇਆ, ਭਲਾਈ ਨੂੰ ਔਰ ਬਚਾਵ ਨੂੰ, ਬੁਰਾਈ ਤੋਂ ਬਚੇ ਰਹਿਣ ਦੇ ਲਈ ਸਾਰੇ ਹੀ ਮਿਲ ਕੇ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ, ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ। ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਬਖਸ਼ਿਆ, ਪਰਮੇਸ਼ਰ ਜੀ, ਤੁਸੀਂ ਸਾਨੂੰ ਸਾਰਿਆਂ ਨੂੰ ਪਰਮੇਸ਼ਰ ਜੀ ਹੁਣ ਦੇ ਸਮੇਂ ਤੱਕ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ ਖੁਦਾ, ਹਰ ਇੱਕ ਬਿਪਤਾ ਬਿਮਾਰੀ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਇਸ ਵਚਨ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਵਿੱਚ ਸਿਖਾਇਆ ਹੈ ਕਿ ਯਹੋਵਾ ਦਾ ਭੈ ਮੰਨਣਾ ਬੁਰਾਈ ਤੋਂ ਦੂਰ ਰਹਿਣਾ ਹੈ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਨੂੰ ਅੱਜ ਦੇ ਵਚਨ 'ਚ ਸਿਖਾਇਆ ਹੈ ਕਿ ਸਾਡੇ ਮਨਾਂ ਦੇ ਅੰਦਰ ਘਮੰਡ, ਈਰਖਾ, ਸਾਡੇ ਮਨਾਂ ਦੇ ਅੰਦਰ ਦਇਆ ਹੋਣੀ ਚਾਹੀਦੀ ਹੈ, ਘਮੰਡ ਨਹੀਂ ਹੋਣਾ ਚਾਹੀਦਾ। ਪਰਮੇਸ਼ਰ ਨੂੰ ਜਿਹਦੀ ਚਾਲ ਭਾਉਂਦੀ, ਸੱਚਮੁੱਚ ਪਰਮੇਸ਼ਰ ਉਹਨੂੰ ਹੋਰ ਵੀ ਵਧਾਉਂਦਾ ਹੈ ਔਰ ਪਰਮੇਸ਼ਰ ਦੇ ਵੈਰੀਆਂ ਨਾਲ ਪਰਮੇਸ਼ਰ ਉਹਨਾਂ ਦਾ ਮੇਲ ਕਰਵਾਉਂਦਾ ਹੈ। ਸੱਚਮੁੱਚ ਅਸੀਂ ਸਾਰੇ ਹੀ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਾਂਗੇ, ਸਾਰੇ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ ਕਿ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਅਗਰ ਕੋਈ ਈਰਖਾ, ਵੈਰ ਵਿਰੋਧ, ਨਫ਼ਰਤ ਹੈ, ਕਿਸੇ ਦੇ ਲਈ ਸਾਡੇ ਦਿਲਾਂ ਦੇ ਅੰਦਰ ਕੁਛ ਕੜਵਾਹਟ ਹੈ, ਤਾਂ ਪਰਮੇਸ਼ਰ ਉਹਨਾਂ ਸਾਰੀ ਕੜਵਾਹਟ ਨੂੰ ਔਰ ਸਾਰੀ ਵੈਰ ਵਿਰੋਧ ਨੂੰ ਕੱਢ ਸੁੱਟੇ ਔਰ ਆਪਣੇ ਪਰਮੇਸ਼ਰ ਸਾਡੇ ਮਨਾਂ ਦੇ ਅੰਦਰ ਆਪਣਾ ਪਵਿੱਤਰ ਆਤਮਾ ਪਾਵੇ, ਜੋ ਸਾਡੀਆਂ ਸੋਚਾਂ ਨੂੰ ਪਵਿੱਤਰ ਕਰੇਗਾ। ਔਰ ਸੱਚਮੁੱਚ ਪਰਮੇਸ਼ਰ ਦਾ ਆਤਮਾ ਸਾਨੂੰ ਸਿਖਾਵੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿੱਦਾਂ ਜਿਉਣਾ ਹੈ ਔਰ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚੋਂ ਹਰ ਤਰ੍ਹਾਂ ਦੇ ਘਮੰਡ ਨੂੰ, ਹੰਕਾਰ ਨੂੰ ਕੱਢ ਸੁੱਟੇ ਔਰ ਪਰਮੇਸ਼ਰ ਸਾਨੂੰ ਸਿਖਾਵੇ ਔਰ ਪਰਮੇਸ਼ਰ ਸਾਨੂੰ ਵਧਾਵੇ ਔਰ ਪਰਮੇਸ਼ਰ ਸਾਨੂੰ ਉਹਨਾਂ ਲੋਕਾਂ ਦੇ ਨਾਲ ਵੀ ਮਿਲਾਵੇ ਜੋ ਲੋਕ ਪਰਮੇਸ਼ਰ ਦੇ ਵਚਨਾਂ ਦੇ ਉੱਪਰ ਨਹੀਂ ਚੱਲਦੇ ਜਾਂ ਪਰਮੇਸ਼ਰ ਦੇ ਵਚਨਾਂ ਦੇ ਖਿਲਾਫ ਚੱਲਦੇ ਆ। ਪਰਮੇਸ਼ਰ ਉਹਨਾਂ ਸਾਰਿਆਂ ਨੂੰ ਬਚਾਵੇ। ਸੱਚਮੁੱਚ ਪਰਮੇਸ਼ਰ ਸਾਡੇ ਸਾਰਿਆਂ ਦੇ ਉੱਪਰ ਦਇਆ ਭਲਾਈ ਕਰੇ। ਖੁਦਾਵੰਦ ਜੀ, ਧੰਨਵਾਦ ਕਰਦੇ ਪਰਮੇਸ਼ਰ ਦਾ ਕਿ ਪਰਮੇਸ਼ਰ ਨੇ ਸਾਡੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ, ਰਿਸ਼ਤੇਦਾਰਾਂ ਨੂੰ, ਬੱਚਿਆਂ ਬਜ਼ੁਰਗਾਂ ਨੂੰ ਸੰਭਾਲ ਕੇ ਰੱਖਿਆ ਹੈ। ਪਰਮੇਸ਼ਰ ਜੀ ਦੇ ਅੱਗੇ ਪ੍ਰਾਰਥਨਾ ਕਰਾਂਗੇ ਕਿ ਜਿੱਦਾਂ ਹੁਣ ਤੱਕ ਪਰਮੇਸ਼ਰ ਜੀ ਨੇ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਿਆ, ਬਚਾ ਕੇ ਰੱਖਿਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਸੰਭਾਲ ਕੇ ਰੱਖਣ। ਸੱਚਮੁੱਚ ਕਿਸੇ ਵੀ ਘਰ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਵੇ, ਪਰ ਪਰਮੇਸ਼ਰ ਦੀ ਬਹੁਤਾਇਤ, ਪਰਮੇਸ਼ਰ ਦਾ ਰਹਿਮ, ਫਜ਼ਲ, ਕਿਰਪਾ, ਦਇਆ, ਭਲਾਈ ਹੁਣ ਤੋਂ ਲੈ ਕੇ ਸਦਾ ਤੱਕ ਸਾਰੇ ਹੀ ਘਰਾਂ ਪਰਿਵਾਰਾਂ ਵਿੱਚ ਹੁੰਦੀ ਰਹੇ। ਔਰ ਇਹ ਵਚਨ ਪਰਮੇਸ਼ਰ ਜੀ ਦੇ ਜੋ ਵੀ ਪਰਮੇਸ਼ਵਰ ਜੀ ਦੇ ਵਚਨ ਮੂੰਹੋਂ ਨਿਕਲੇ ਹੋਏ, ਖੁਦਾਵੰਦ ਦੇ ਵਚਨ ਸਾਰਿਆਂ ਦੇ ਦਿਲਾਂ ਦੀਆਂ ਤਖਤੀਆਂ ਤੇ ਲਿਖੇ ਜਾਣ ਔਰ ਬਹੁਤ ਸਾਰਾ ਫਲ ਲੈ ਕੇ ਆਉਣ। ਸੱਚਮੁੱਚ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ, ਕੋਈ ਵੀ ਨਰਕ ਦੇ ਵਿੱਚ ਨਾ ਸੁੱਟਿਆ ਜਾਵੇ, ਪਰ ਸਾਰੇ ਹੀ ਪਰਮੇਸ਼ਵਰ ਜੀ ਦੇ ਹਜ਼ੂਰੀ ਦੇ ਵਿੱਚ ਪਹੁੰਚਣ। ਸੱਚਮੁੱਚ ਪਰਮੇਸ਼ਵਰ ਜੀ ਦੇ ਇਸ ਵਚਨਾਂ ਦੇ ਦੁਆਰਾ ਅਸੀਂ ਸਾਰੇ ਹੀ ਜੀਵਨ ਨੂੰ ਪਾਈਏ ਔਰ ਸੱਚਮੁੱਚ ਸਾਡੇ ਜੀਵਨ ਦੇ ਵਿੱਚ ਇਹ ਫਲ ਬਹੁਤਾਇਤ ਦੇ ਨਾਲ ਆਸ਼ੀਸ਼ਾਂ ਔਰ ਬਰਕਤਾਂ ਨੂੰ ਲੈ ਕੇ ਆਉਣ। ਸੱਚਮੁੱਚ ਧੰਨਵਾਦ ਕਰਦੇ ਪਰਮੇਸ਼ਵਰ ਦਾ ਕਿ ਪਰਮੇਸ਼ਵਰ ਨੇ ਸਾਰਿਆਂ ਨੂੰ ਹੀ ਤੰਦਰੁਸਤੀ ਵਾਲਾ ਜੀਵਨ ਦਿੱਤਾ। ਧੰਨਵਾਦ ਕਰਦੇ ਹੁਣ ਤੱਕ ਸੰਭਾਲਣ ਦੇ ਲਈ ਪਰਮੇਸ਼ਵਰ ਜੀ ਦੇ ਅੱਗੇ, ਔਰ ਅੱਗੇ ਦਾ ਸਾਰਾ ਸਮਾਂ ਪਰਮੇਸ਼ਵਰ ਜੀ ਦੇ ਹੱਥਾਂ ਦੇ ਵਿੱਚ ਸੌਂਪਦੇ ਹਾਂ। ਜੋ ਆਪਣੇ ਕੰਮਾਂ ਕਾਰਾਂ ਤੇ ਭੈਣ ਭਰਾ ਗਏ ਹੋਏ ਨੇ, ਉਹਨਾਂ ਨੂੰ ਵੀ ਪਰਮੇਸ਼ਵਰ ਸੰਭਾਲ ਕੇ ਰੱਖੇ, ਕੰਮਾਂ ਕਾਰਾਂ ਦੀ ਜਗ੍ਹਾ ਨੂੰ, ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨ। ਪਰਮੇਸ਼ਵਰ ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਆਸ਼ੀਸ਼ ਬਰਕਤ ਦੇਣ, ਇਹਨਾਂ ਦੀਆਂ ਰਸੋਈਆਂ ਨੂੰ ਬਰਕਤ ਦੇਣ। ਸੱਚਮੁੱਚ ਪਰਮੇਸ਼ਵਰ ਜੀ, ਜਿੱਥੇ ਕਿਤੇ ਵੀ ਤੁਹਾਡੇ ਬੱਚੇ ਬੈਠੇ ਹੋਏ ਨੇ ਖੁਦਾਵੰਦ ਜੀ, ਉਹਨਾਂ ਸਾਰੇ ਥਾਵਾਂ ਨੂੰ ਬਲੈਸ ਕਰਨਾ ਖੁਦਾ, ਉਹਨਾਂ ਦੇ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ ਬਲੈਸ ਕਰਨਾ ਖੁਦਾ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡੀ ਆਸ਼ੀਸ਼ ਬਰਕਤ ਬਹੁਤਾਇਤ ਦੇ ਨਾਲ ਇਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਅੰਦਰ ਠਹਿਰ ਜਾਵੇ ਮੇਰੇ ਮਹਾਨ ਖੁਦਾ। ਹਰ ਤਰ੍ਹਾਂ ਦੀ ਬਿਮਾਰੀ, ਵੀਕਨੈਸ ਸਾਰੇ ਹੀ ਘਰਾਂ ਪਰਿਵਾਰਾਂ ਦੇ ਵਿੱਚੋਂ ਦੂਰ ਹੋ ਜਾਵੇ ਔਰ ਸੱਚਮੁੱਚ ਤੁਹਾਡੀ ਦਇਆ ਭਲਾਈ ਇਹਨਾਂ ਘਰਾਂ ਦੇ ਅੰਦਰ ਠਹਿਰ ਜਾਵੇ। ਸੱਚਮੁੱਚ ਤੁਹਾਡੀ ਤੰਦਰੁਸਤੀ ਇਹਨਾਂ ਘਰਾਂ ਦੇ ਅੰਦਰ ਠਹਿਰ ਜਾਵੇ ਔਰ ਸੱਚਮੁੱਚ ਪਰਮੇਸ਼ਵਰ ਜੀ, ਸੱਚਾਈ ਇਹਨਾਂ ਦੇ ਮਨਾਂ ਦੇ ਅੰਦਰ ਠਹਿਰ ਜਾਵੇ ਔਰ ਸੱਚਮੁੱਚ ਪਰਮੇਸ਼ਵਰ ਜੀ, ਇਹ ਸਾਰੇ ਹੀ ਘਰ ਪਰਿਵਾਰ ਤੁਹਾਡੇ ਨਾਮ ਦੇ ਵਿੱਚ ਆਸ਼ੀਸ਼ ਔਰ ਬਰਕਤ ਨੂੰ ਪਾਉਣ। ਔਰ ਇਹ ਸਾਰੀ ਪ੍ਰਾਰਥਨਾ, ਆਉਣ ਵਾਲਾ ਸਾਰਾ ਸਮਾਂ ਤੁਹਾਡੇ ਪਾਕ ਪਵਿੱਤਰ ਜ਼ੋਰਾਵਰ ਜਲਾਲੀ ਨਾਮ ਦੇ ਵਿੱਚ ਮੰਗਦੇ ਹਾਂ। ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਸਾਰੀ ਪ੍ਰਾਰਥਨਾ ਨੂੰ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।